ਸਵਾਗਤ ਹੈ ਜੀ Maha Punjab U S A ਤੇ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਅੱਜ ਆਏ ਸੀਗੇ ਜੀ ਪੰਜਾਬੀ ਭਵਨ, ਮੇਲਾ ਗੀਤਕਾਰਾਂ ਦਾ। ਛੋਟੇ ਹੁੰਦੇ ਇੱਕ ਗੀਤ ਸੁਣਦੇ ਹੁੰਦੇ ਸੀ, ਕੱਢ ਦੂ ਤੇਰੀਆਂ ਰੜਕਾਂ ਨੀ ਬਾਪੂ ਦਾ ਖੁੰਡਾ। ਇੱਕ ਗੱਭਰੂ ਦੇ ਚਾਦਰੇ ਦੇ ਗੀਤ ਸਾਡੇ ਸੱਭਿਆਚਾਰ ਦਾ ਇੱਕ ਹਿੱਸਾ ਰਹੇ ਆ। ਅੱਜ ਦੋ ਗੱਭਰੂਆਂ ਵਰਗੇ ਬਾਬੇ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇੱਕ ਨੇ ਚਾਦਰੇ ਵਾਲੇ, ਜਿਹੜੇ ਕਿਸੇ ਪਛਾਣ ਦੇ ਮੁਹਤਾਜ ਨਹੀਂ ਹੈਗੇ, ਬਾਪੂ ਬਲਕੌਰ ਸਿੰਘ ਜੀ, ਤੇ ਦੂਸਰੇ ਨੇ ਖੁੰਡੇ ਵਾਲੇ।
ਹਾਂਜੀ, ਮੇਰੇ ਮੇਰੇ ਵੱਲੋਂ ਤੁਹਾਡਾ ਮਹਾ ਪੰਜਾਬ ਚੈਨਲ 'ਤੇ ਇੱਥੇ ਜੀ ਆਇਆਂ।
ਆਪਣੇ ਬਾਰੇ ਦੱਸੋ ਜੀ।
ਤੁਸੀਂ ਮੇਲਾ ਸੰਗੀਤਕਾਰਾਂ ਦਾ, ਯਾਰਾਂ ਦਾ, ਬੇਲੀਆਂ ਦਾ, ਮਿੱਤਰਾਂ ਦਾ ਰੌਣਕਾਂ ਵਧਾਈਆਂ ਨੇ ਅਤੇ ਸਾਨੂੰ ਮਾਣ ਸਤਿਕਾਰ ਦੇ ਰਹੇ ਹੋ। ਅਤੇ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਸੀਨੀਅਰ ਅਫਸਰ ਇਹ ਰਹੇ ਨੇ ਮਹਿਕਮੇ ਦੇ ਵਿੱਚ। ਅਠੱਤਰ ਦੀ ਗੱਲ ਹੈ, ਉੱਨੀ ਸੌ ਅਠੱਤਰ ਦੀ।
ਅਸੀਂ ਗੱਲ ਕਰਾਂਗੇ ਵੀ ਤੁਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਸੁਆਰ ਸਵੇਰੇ ਕੱਲ੍ਹ ਨੂੰ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਤੁਹਾਡਾ ਇੱਕ ਗੀਤ ਲਾਂਚ ਹੋਣ ਜਾ ਰਿਹਾ। ਤੁਹਾਡੀ ਉਮਰ ਦੇ ਤਾਂ ਸਾਰੇ ਕੰਮ ਛੱਡ ਕੇ ਆਪੋ ਆਪਣੇ ਘਰੇ ਹੀ ਬਹਿ ਗਏ, ਘਰਾਂ ਦਾ ਸ਼ਿੰਗਾਰ ਬਣ ਗਏ। ਤੁਸੀਂ ਦੋ ਅਜੇ ਵੀ ਗਾਇਕੀ ਨੂੰ ਸਮਰਪਿਤ ਹੋ ਜਾਂ ਤੁਸੀਂ ਆਪਣਾ ਕੀ ਕਰਦੇ ਹੋ?
ਦੇਖੋ, ਜਿਹੜਾ ਚੱਲਦਾ ਪਾਣੀ ਉਹ ਵੀ ਮਿੱਠਾ ਹੁੰਦਾ। ਇਨਸਾਨ ਤੁਰਦਾ ਫਿਰਦਾ, ਚਾਹੇ ਪਸ਼ੂ ਹੈ, ਪੰਛੀ ਹੈ, ਜੇ ਉਡਾਰੀਆਂ ਮਾਰਦਾ ਰਹੂਗਾ ਅਤੇ ਸਾਲ ਬਾਅਦ ਦਰਖਤ ਵੀ ਪੱਤਝੜ ਬਾਅਦੋਂ ਨਵੀਆਂ ਕਰੁੰਬਲਾਂ ਕੱਢ ਲੈਂਦੇ ਨੇ।
ਹੁਣ ਬਾਬੇ ਪੱਤਝੜ ਛੱਡ ਕੇ ਬਸੰਤ ਰੁੱਤ ਚ ਆ ਕੇ ਖਿੜ ਗਏ ਨੇ।
ਅਸੀਂ ਤਾਂ ਪੂਰੇ ਖਿੜੇ ਹੋਏ ਹਾਂ। ਸਾਡੇ ਮਨ ਦੇ ਵਿੱਚ ਖੁਸ਼ੀਆਂ, ਮੈਂ ਆਪਣੇ ਆਪ ਨੂੰ ਆਪਣੇ ਆਪ ਨੂੰ ਮੈਂ ਇਹ ਸਮਝਦਾ ਵੀ ਮੇਰੀ ਮਾਂ ਦੀ ਅਜੇ ਵੀ ਮੈਂ ਬੁੱਕਲ 'ਚ ਖੇਡਦਾ, ਮੈਂ ਛੋਟਾ ਬੱਚਾ ਹਾਂ, ਮੈਂ ਕੋਈ ਮੇਰੀ ਉਮਰ ਨਹੀਂ ਹੈਗੀ, ਮੈਂ ਛੋਟੇ ਬੱਚਿਆਂ ਵਾਲੀ ਉਹ ਮੇਰੀ ਉਹੀ ਆਦਤ ਹੈ, ਹੱਸਣਾ ਖੇਡਣਾ ਮਨ ਕਾ ਚਾਉ। ਲਿਖਿਆ ਵਿੱਚ ਗੁਰਬਾਣੀ, ਜੇਠ ਸੁੱਚੇ ਮੋਤੀ ਵਰਗਾ, ਪੱਟੀ ਭਰਮਾਂ ਦੀ ਪਈ ਹੈ ਜਠਾਣੀ। ਇਹ ਲੋਕ ਭਰਮਾਂ 'ਚ ਪਏ ਨੇ, ਅਸੀਂ ਤਾਂ ਖੁਸ਼ੀਆਂ 'ਚ ਹੀ ਰਹਿਣ ਵਾਲੇ ਹਾਂ। ਸਾਨੂੰ ਚੌਵੀ ਘੰਟੇ ਖੁਸ਼ੀਆਂ ਨੇ।
ਉਮਰਾਂ 'ਚ ਕੁਛ ਨਹੀਂ ਰੱਖਿਆ, ਦਿਲ ਦਾ ਖੇੜਾ ਹੋਣਾ ਚਾਹੀਦਾ। ਆਪਣੇ ਜਿਹੜੇ ਤੁਹਾਡਾ ਇਹ ਗੀਤ ਰਿਲੀਜ਼ ਹੋਣ ਜਾ ਰਿਹਾ ਜੀ, ਇਹਦੇ ਦੋ ਬੋਲ ਦਰਸ਼ਕਾਂ ਨਾਲ ਸਾਂਝੇ ਕਰੋਗੇ?
ਇਹ ਅੱਜ ਜਿਹੜਾ ਨਿੱਘਰਦਾ ਜਾ ਰਿਹਾ ਸਾਡਾ ਸੱਭਿਆਚਾਰਕ ਗੀਤਕਾਰੀ ਰਾਹੀਂ, ਗਾਇਕੀ ਰਾਹੀਂ ਔਰ ਬੋਲਚਾਲ ਰਾਹੀਂ ਸਾਡਾ ਆਪਸ ਵਿੱਚ ਪਿਆਰ ਘਟਦਾ ਹੈ। ਉਹ ਮੈਂ ਉਸ ਦੀ ਤਰਜਮਾ 'ਤੇ ਗੀਤ ਲਿਖਿਆ ਪੰਜਾਬੀ ਮਾਂ ਬੋਲੀ ਨੂੰ। ਪਹਿਲਾਂ ਉਹਦੇ ਵਿੱਚ ਮੂਹਰੇ ਨਾਅਰਾ ਲਾਇਆ, ਉਹ ਗਾਇਕਾ ਕੁੜੀ ਨੇ, ਸਿਮਰ ਕੌਰ ਨੇ ਇਹ ਗੀਤ ਰਿਕਾਰਡ ਕਰਾਇਆ, ਬੱਲੇ ਬੱਲੇ ਪੰਜਾਬੀਆਂ ਦੀ ਬੱਲੇ ਬੱਲੇ।
ਪੱਲੇ ਪੱਲੇ ਪਿਆਰ ਸਾਡੇ ਪੱਲੇ, ਬੱਲੇ ਬੱਲੇ ਪੰਜਾਬੀਆਂ ਦੀ ਬੱਲੇ ਬੱਲੇ। ਫਿਰ ਇੱਥੋਂ ਗੀਤ ਸ਼ੁਰੂ ਹੁੰਦਾ, ਮੇਰੀ ਮਾਂ ਦੀ ਮਿੱਠੀ ਬੋਲੀ ਵਿੱਚੋਂ ਸੁਣੀ ਮੈਂ ਸੁੱਧ ਪੰਜਾਬੀ, ਉਹ ਆਪੇ ਹੱਸ ਕੇ ਮੈਨੂੰ ਹਸਾਵੇ, ਮਨ ਖਿੜਦਾ ਫੁੱਲ ਗੁਲਾਬੀ, ਮਨ ਖਿੜਦਾ ਫੁੱਲ ਗੁਲਾਬੀ, ਖਿੜਦਾ ਫੁੱਲ ਗੁਲਾਬੀ। ਵਾਹ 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 ਪੰਜਾਬੀ ਬੋਲੀ ਮਿਸ਼ਰੀ ਮਿੱਠੀ, ਮਿਸ਼ਰੀ ਸ਼ਹਿਦ ਗੁੜੇ ਤੋਂ ਮਿੱਠੀ, ਬੁੱਲੇ ਸ਼ਾਹ ਫਰੀਦ ਵਾਰਸ ਨਾਨਕ ਜੀ ਨੇ ਅੱਖੀਂ ਡਿੱਠੀ। ਧਰਤ ਸੁਹਾਵੀ ਪੀਰ ਪੈਗੰਬਰਾਂ ਦੀ ਹੈ ਬੇਹਿਸਾਬੀ, ਮੇਰੀ ਮਾਂ ਦੀ ਮਿੱਠੀ ਬੋਲੀ ਵਿੱਚੋਂ ਸੁਣੀ ਮੈਂ ਸੁੱਧ ਪੰਜਾਬੀ, ਆਪੇ ਹੱਸ ਕੇ ਮੈਨੂੰ ਹਸਾਵੇ, ਮਨ ਖਿੜਦਾ ਫੁੱਲ ਗੁਲਾਬੀ। ਇਹ ਲਾਸਟ ਇਹਦੇ ਅੰਤਰੇ ਮੈਂ ਤੁਹਾਨੂੰ ਦੱਸਦਾ ਜੀ। ਉਹ ਕਹਿੰਦੇ ਵੀ ਜਦੋਂ ਸੁਰਤ ਸੰਭਾਲੀ, ਜਦੋਂ ਤੋਂ ਮਾਂ ਨੇ ਕਿਰਤ ਦਾ ਪਾਠ ਪੜ੍ਹਾਇਆ, ਸੁਰਤ ਸੰਭਾਲੀ ਜਦੋਂ ਤੋਂ ਮਾਂ ਨੇ ਕਿਰਤ ਦਾ ਪਾਠ ਪੜ੍ਹਾਇਆ, ਗੁਰਮੁਖੀ ਲਿਪੀ ਨਾ ਵਿਗਾੜੋ ਗੁਰੂਆਂ ਦਾ ਸਰਮਾਇਆ, ਗੁਰਮੁਖੀ ਲਿਪੀ ਨਾ ਵਿਗਾੜੋ ਗੁਰੂਆਂ ਦਾ ਸਰਮਾਇਆ। ਮੀਸ ਕਰੌਦੀ ਕਹਿਤੀ ਦਿਲ ਦੀ, ਮੀਸ ਕਰੌਦੀ ਆਖੀ ਦਿਲ ਦੀ, ਹੁਣ ਹਾਕਮਾਂ ਹੱਥ ਚਾਬੀ, ਪੰਜਾਬੀ ਬੋਲਣ ਵਾਲੇ ਦੀ ਉਹ ਦਗ ਦਗ ਦਗਦੀ ਅੱਖ ਮਤਾਬੀ, ਪੰਜਾਬੀ ਬੋਲਣ ਵਾਲੇ ਦੀ ਦਗਦੀ ਦਗ ਦਗ ਅੱਖ ਦਾਬੀ। ਮੇਰੀ ਮਾਂ ਦੀ ਮਿੱਠੀ ਬੋਲੀ ਵਿੱਚੋਂ ਸੁਣੀ ਮੈਂ ਸੁੱਧ ਪੰਜਾਬੀ, ਉਹ ਆਪੇ ਹੱਸ ਕੇ ਮੈਨੂੰ ਹਸਾਵੇ, ਮਨ ਖਿੜਦਾ। ਛੋਟੇ ਬੱਚੇ ਨੂੰ ਜਦੋਂ ਸੁਰਤ ਨਹੀਂ ਹੁੰਦੀ, ਜਦੋਂ ਮਾਂ ਆਪ ਕਹਿੰਦੇ ਆ ਮੇਰਾ ਲਾਲ, ਉਹ ਬਿਨਾਂ ਮਤਲਬ ਤੋਂ ਹੀ ਹੱਸ ਪੈਂਦਾ ਵੀ ਪਤਾ ਨਹੀਂ ਕੀ ਹੋ ਗਿਆ, ਉਹ ਮਾਂ ਨੂੰ ਦੇਖ ਕੇ ਹੀ ਹੱਸਦਾ। ਇਸ ਕਰਕੇ ਇਹ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਗੁੰਜਾਇਸ਼ ਹੈ ਪੰਜਾਬ ਦੇ ਗੀਤਕਾਰਾਂ ਨੂੰ, ਸੁਣਨ ਵਾਲਿਆਂ ਨੂੰ ਵੀ ਚੰਗਾ ਸੁਣੋ, ਚੰਗੇ। ਇਹ ਸਾਡੇ ਬਲਕੌਰ ਸਿੰਘ ਜੀ, ਲੋਕਾਂ 'ਚ ਬਾਪੂ ਦੇ ਜਿਹੜਾ ਹੁੰਦਾ ਬਾਪੂ ਜਾਂ ਬਾਬਾ ਸ਼ਬਦ ਸਤਿਕਾਰ ਹੈ, ਇੱਕ ਵੱਡਾ ਸਤਿਕਾਰ ਵਜੋਂ ਮਿਲਦਾ।
ਇੱਕ ਬਾਪੂ ਉਮਰ ਦਾ ਹੁੰਦਾ, ਇੱਕ ਸਤਕਾਰ ਦਾ ਹੁੰਦਾ।
ਇਹ ਉੱਪਰ ਨੇ ਜੀ ਇਹ ਬਲਕੌਰ ਸਿੰਘ ਜੀ, ਇਹ ਕਹਿਣ ਦੀ ਗੱਲ ਨਹੀਂ, ਮੈਂ ਨਹੀਂ ਕਹਿੰਦਾ।
ਕੋਈ ਕਹਿਣ ਦੀ ਗੱਲ ਨਹੀਂ ਹੈ ਜੀ,
ਓਏ ਜਿਵੇਂ ਇੱਕ
ਸੂਰਜਾਂ ਨੂੰ ਦੀਵੇ ਨਹੀਂ ਦਿਖਾਈ ਦੇ ਹੁੰਦੇ, ਇਹ ਉਹ ਸੂਰਜ ਨੇ ਜਿਹਨੂੰ ਦੀਵਾ ਨਹੀਂ ਦਿਖਾਇਆ ਜਾ ਸਕਦਾ।
ਅਸੀਂ ਉਹਨਾਂ ਚੋਂ ਨਹੀਂ ਜੀ, ਕਹਿੰਦਾ ਅਸੀਂ ਸਾਡਾ ਕਾਮ ਬੋਲਦਾ, ਸਾਡੀ ਪਾਰਟੀ ਉਹ ਇਸ ਤਰ੍ਹਾਂ ਦੇ ਅਸੀਂ ਬੰਦੇ ਨਹੀਂ, ਅਸੀਂ ਤਾਂ ਆਜ਼ਾਦ ਪੰਛੀ ਹਾਂ, ਆਜ਼ਾਦ ਪਿੰਜਰੇ 'ਚ ਪਿੰਜਰੇ 'ਚ ਨਹੀਂ ਰਹਿ ਸਕਦੇ ਅਤੇ ਹਮੇਸ਼ਾ ਪੰਜਾਬੀ ਦੀ ਗੱਲ ਕਰਾਂਗੇ। ਪੰਜਾਬ ਪੰਜਾਬੀਅਤ ਜਿੰਦਾਬਾਦ, ਪੰਜਾਬੀ ਜਿੰਦਾਬਾਦ। ਮੀਤ ਸਕਰੌਦੀ ਗਰੀ ਗੀਤਕਾਰ, ਤੁਹਾਨੂੰ ਫਤਿਹ, ਸਤਿ ਸ੍ਰੀ ਅਕਾਲ।